ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਦੇ ਜੋ ਬੇਹੱਦ ਹੀ ਜ਼ਰੂਰੀ ਤੇ ਚੌਂਕਾ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਮੌਤ ਦੇ ਸਾਏ ਵਿੱਚ ਘਿਰਿਆ ਹੋਇਆ ਹੈ। ਜੀ ਹਾਂ, ਦੱਸ ਦਈਏ, ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਉਸ ਦੀਆਂ ਕਿ ਕਿਵੇਂ ਇੱਕ ਪਰਿਵਾਰ ਬਿਜਲੀ ਦੀ ਤਾਰਾਂ ਹੇਠ ਜ਼ਿੰਦਗੀ ਬਤੀਤ ਕਰ ਰਿਹਾ। ਉਹਨਾਂ ਦੇ ਘਰ ਦੇ ਵਿੱਚ ਹੀ ਬਿਜਲੀ ਦਾ ਖੰਭਾ ਲੱਗਾ ਹੋਇਆ ਹੈ। ਘਰ ਦੇ ਅੰਦਰ ਇੰਨੀਆਂ ਤਾਰਾਂ ਹਨ ਕਿ ਉਹਨਾਂ ਨੂੰ ਤਾਰਾਂ ਦੇ ਨੀਚਿਓਂ ਦੀ ਲੰਘਣਾ ਪੈਂਦਾ ਹੈ ਤੇ ਹਮੇਸ਼ਾ ਹੀ ਜੋ ਉਹਨਾਂ ਦੇ ਉੱਤੇ ਮੌਤ ਦਾ ਸਾਇਆ ਮੰਡਰਾਉਂਦਾ ਰਹਿੰਦਾ ਹੈ। ਇਹ ਪਰਿਵਾਰ ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਤਾਂ ਦੱਸ ਦਈਏ ਕਿ ਇਸ ਹਜੇ ਤੱਕ ਕਿਸੇ ਦੀ ਮੌਤ ਦੀ ਖਬਰ ਸਾਹਮਣੇ ਨਹੀਂ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਜੇ ਕਈ ਵਾਰ ਕਾਰਵਾਈ ਕਰਨ ਦੀ ਮੰਗ ਕੀਤੀ, ਪਰ ਪ੍ਰਸ਼ਾਸਨ ਜੋ ਹੈ ਉਹਨਾਂ ਦੇ ਕਹਿਣ ਮੁਤਾਬਿਕ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਤੁਹਾਨੂੰ ਉਸ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੀ ਹਾਂ, ਜਿਸ ਘਰ ਦੇ ਵਿੱਚ ਜੋ ਹੈ ਖੰਭਾ ਲੱਗਾ ਹੋਇਆ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਵੀ ਜੋ ਹੈ ਕਾਫੀ ਜ਼ਿਆਦਾ ਗੁਹਾਰ ਲਗਾਈ ਹੈ ਮਦਦ ਦੀ ਕਿ ਪ੍ਰਸ਼ਾਸਨ ਵੱਲੋਂ ਜੋ ਹੈ ਕਾਰਵਾਈ ਕੀਤੀ ਜਾਵੇ, ਪਰ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਪਰਿਵਾਰ ਮੁਤਾਬਿਕ ਪਰਿਵਾਰ ਨੇ ਦੋਸ਼ ਲਗਾਏ ਹਨ ਬਿਜਲੀ ਵਿਭਾਗ ਉੱਤੇ ਵੀ ਤੇ ਪ੍ਰਸ਼ਾਸਨ ਉੱਤੇ ਵੀ ਕਾਫੀ ਜ਼ਿਆਦਾ ਦੋਸ਼ ਲਗਾਏ ਹਨ ਕਿ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਅੱਗੋਂ ਇਸ ਮਾਮਲੇ ਤੋਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਸਾਰੇ ਬਸਤੀ ਰਹਿਣ ਵਾਲੇ ਸੀ ਵੀ ਸਾਡੇ ਨਾਲ ਬਹੁਤ ਬੁਰਾ ਹਾਲ ਹੈ ਵੀ ਇਸ ਕਰਕੇ ਅਸੀਂ ਖਤਰੇ 'ਚ ਰਹਿ ਰਹੇ ਹਾਂ ਤੇ ਖਤਰਾ ਬਹੁਤ ਜ਼ਿਆਦਾ ਹੋ ਰਿਹਾ।
ਇਹ ਤਾਰਾਂ ਜਿਹੜੀਆਂ ਨਿਕਲ ਰਹੀਆਂ, ਕਿੰਨੇ ਸਮੇਂ ਤੋਂ ਨਿਕਲਦੀਆਂ ਪਈਆਂ?
ਤੇ ਬਹੁਤ ਕਾਫੀ ਟਾਈਮ ਹੋ ਗਿਆ ਸਰ ਕਹਿੰਦਿਆਂ ਨੂੰ, ਫਿਰ ਕੋਈ ਕੋਈ ਸੁਣਵਾਈ ਨਹੀਂ ਹੁੰਦੀ ਹਮਾਰੀ।
ਤਾਂ ਤੁਸੀਂ ਦਰਖਾਸਤਾਂ ਵਗੈਰਾ ਬਿਜਲੀ ਮਹਿਕਮੇ ਨੂੰ ਦਿੱਤੀਆਂ ਸੀਗੀਆਂ?
ਹਾਂਜੀ, ਦਿੱਤੀਆਂ ਅਸੀਂ।
ਕੀ ਕਹਿੰਦੇ ਸੀ?
ਕਹਿੰਦੇ ਕੱਢ ਕੱਢ ਦਿਆਂਗੇ, ਕੱਲ੍ਹ ਕੱਢ ਦਾਂਗੇ, ਪਰ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਵੀ ਨਹੀਂ ਸੁਣਦਾ ਕੋਈ ਮਾਰੀ।
ਤਾਂ ਕੀ ਮੰਗ ਕਰਦੇ ਹੋ?
ਸਾਡੇ ਨਿਕਲ ਜਾਵੇ ਬਿਜਲੀ ਦਾ।
ਜੀ, ਅਸੀਂ ਬਸਤੀ ਟੈਂਕਾਂ ਵਾਲੀ ਦੇ ਰਹਿਣ ਵਾਲੇ ਸਰ। ਅਸੀਂ ਇੱਥੇ ਖਤਰੇ 'ਚ ਬਹੁਤ ਰਹਿ ਰਹੇ ਹਾਂ। ਸਾਨੂੰ ਬਹੁਤ ਡਰ ਲੱਗਦਾ ਹੈ ਤਾਰਾਂ ਤੋਂ, ਕਿਉਂਕਿ ਬਾਰਿਸ਼ ਹੁੰਦੀ ਉਦੋਂ ਵੀ ਬਹੁਤ ਡਰ ਹੈ, ਨੀਚੇ ਕਰੰਟ ਆ ਜਾਂਦਾ ਹੈ, ਕਿਉਂਕਿ ਬਹੁਤ ਹੋਰ ਸਾਡੀ ਮਜਬੂਰੀ ਹੈ ਰਹਿਣ ਦੀ, ਕਿਤੇ ਰਹਿ ਵੀ ਨਹੀਂ ਸਕਦੇ ਅਸੀਂ ਤਾਂ। ਤੇ ਇਸ ਕਰਕੇ ਸਾਡੀ ਤਾਰਾਂ ਨਿਕਲ ਜਾਣ ਬਸ। ਧੰਨਵਾਦ ਕਰਦੇ ਜੇ ਤਾਰਾਂ ਨਿਕਲ ਗਈਆਂ ਤਾਂ ਤੁਹਾਡੇ। ਸਾਡੇ ਤੇ ਘਰ ਗੈਸਟ ਆਉਂਦੇ ਨੇ, ਉਹ ਵੀ ਚਲੇ ਜਾਂਦੇ ਨੇ ਤਾਰਾਂ ਦੇਖ ਕੇ, ਕਿਉਂਕਿ ਬਹੁਤ ਡਰ ਲੱਗਦਾ। ਉਹ ਕਹਿ ਰਹੇ ਤੁਸੀਂ ਤਾਂ ਬਹੁਤ ਖਤਰੇ 'ਚ ਰਹਿ ਰਹੇ ਹੋ, ਕਿਉਂਕਿ ਸਾਡੇ ਬੱਚੇ ਛੋਟੇ ਨੇ, ਅਸੀਂ ਨਹੀਂ ਆ ਸਕਦੇ। ਕੋਈ ਵੀ ਨਹੀਂ ਆਉਂਦਾ ਸਾਡੇ ਤਾਂ ਡਰਦੇ ਮਾਰੇ ਤਾਰਾਂ ਕਰਕੇ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਦੇ ਜੋ ਬੇਹੱਦ ਹੀ ਜ਼ਰੂਰੀ ਤੇ ਚੌਂਕਾ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਮੌਤ ਦੇ ਸਾਏ ਵਿੱਚ ਘਿਰਿਆ ਹੋਇਆ ਹੈ। ਜੀ ਹਾਂ, ਦੱਸ ਦਈਏ, ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਉਸ ਦੀਆਂ ਕਿ ਕਿਵੇਂ ਇੱਕ ਪਰਿਵਾਰ ਬਿਜਲੀ ਦੀ ਤਾਰਾਂ ਹੇਠ ਜ਼ਿੰਦਗੀ ਬਤੀਤ ਕਰ ਰਿਹਾ। ਉਹਨਾਂ ਦੇ ਘਰ ਦੇ ਵਿੱਚ ਹੀ ਬਿਜਲੀ ਦਾ ਖੰਭਾ ਲੱਗਾ ਹੋਇਆ ਹੈ। ਘਰ ਦੇ ਅੰਦਰ ਇੰਨੀਆਂ ਤਾਰਾਂ ਹਨ ਕਿ ਉਹਨਾਂ ਨੂੰ ਤਾਰਾਂ ਦੇ ਨੀਚਿਓਂ ਦੀ ਲੰਘਣਾ ਪੈਂਦਾ ਹੈ ਤੇ ਹਮੇਸ਼ਾ ਹੀ ਜੋ ਉਹਨਾਂ ਦੇ ਉੱਤੇ ਮੌਤ ਦਾ ਸਾਇਆ ਮੰਡਰਾਉਂਦਾ ਰਹਿੰਦਾ ਹੈ। ਇਹ ਪਰਿਵਾਰ ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਤਾਂ ਦੱਸ ਦਈਏ ਕਿ ਇਸ ਹਜੇ ਤੱਕ ਕਿਸੇ ਦੀ ਮੌਤ ਦੀ ਖਬਰ ਸਾਹਮਣੇ ਨਹੀਂ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਜੇ ਕਈ ਵਾਰ ਕਾਰਵਾਈ ਕਰਨ ਦੀ ਮੰਗ ਕੀਤੀ, ਪਰ ਪ੍ਰਸ਼ਾਸਨ ਜੇ ਉਹਨਾਂ ਦੇ ਕਹਿਣ ਮੁਤਾਬਿਕ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ, ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਤੁਹਾਨੂੰ ਉਸ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੀ ਹਾਂ, ਜਿਸ ਘਰ ਦੇ ਵਿੱਚ ਜੋ ਹੈ ਖੰਭਾ ਲੱਗਾ ਹੋਇਆ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਵੀ ਜੋ ਹੈ ਕਾਫੀ ਜ਼ਿਆਦਾ ਗੁਹਾਰ ਲਗਾਈ ਹੈ ਮਦਦ ਦੀ ਕਿ ਪ੍ਰਸ਼ਾਸਨ ਵੱਲੋਂ ਜੋ ਹੈ ਕਾਰਵਾਈ ਕੀਤੀ ਜਾਵੇ, ਪਰ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਪਰਿਵਾਰ ਮੁਤਾਬਿਕ ਪਰਿਵਾਰ ਨੇ ਦੋਸ਼ ਲਗਾਏ ਹਨ ਬਿਜਲੀ ਵਿਭਾਗ ਉੱਤੇ ਵੀ ਤੇ ਪ੍ਰਸ਼ਾਸਨ ਉੱਤੇ ਵੀ ਕਾਫੀ ਜ਼ਿਆਦਾ ਦੋਸ਼ ਲਗਾਏ ਹਨ ਕਿ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਅੱਗੋਂ ਇਸ ਮਾਮਲੇ ਤੋਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਸਾਰੀ ਬਸਤੀ ਰਹਿਣ ਵਾਲੇ ਸੀ ਵੀ ਸਾਡੇ ਨਾਲ ਬਹੁਤ ਬੁਰਾ ਹਾਲ ਹੈ ਵੀ ਇਸ ਕਰਕੇ ਅਸੀਂ ਖਤਰੇ 'ਚ ਰਹਿ ਰਹੇ ਹਾਂ ਤੇ ਖਤਰਾ ਬਹੁਤ ਜ਼ਿਆਦਾ ਹੋ ਰਿਹਾ।
ਇਹ ਤਾਰਾਂ ਜਿਹੜੀਆਂ ਨਿਕਲ ਰਹੀਆਂ, ਕਿੰਨੇ ਸਮੇਂ ਤੋਂ ਨਿਕਲਦੀਆਂ ਪਈਆਂ?
ਤੇ ਬਹੁਤ ਕਾਫੀ ਟਾਈਮ ਹੋ ਗਿਆ ਸਰ ਕਹਿੰਦਿਆਂ ਨੂੰ, ਫਿਰ ਕੋਈ ਸੁਣਵਾਈ ਨਹੀਂ ਹੁੰਦੀ ਹਮਾਰੀ।
ਤਾਂ ਤੁਸੀਂ ਦਰਖਾਸਤਾਂ ਵਗੈਰਾ ਬਿਜਲੀ ਮਹਿਕਮੇ ਨੂੰ ਦਿੱਤੀਆਂ ਸੀਗੀਆਂ?
ਹਾਂਜੀ, ਦਿੱਤੀਆਂ ਅਸੀਂ।
ਕੀ ਕਹਿੰਦੇ ਸੀ?
ਕਹਿੰਦੇ ਕਰ ਕਰ ਦਿਆਂਗੇ, ਕੱਲ੍ਹ ਕਰ ਦਾਂਗੇ, ਪਰ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਵੀ ਨਹੀਂ ਸੁਣਦਾ ਕੋਈ ਮਾਰੀ।
ਤਾਂ ਕੀ ਮੰਗ ਕਰਦੇ ਹੋ?
ਸਾਡੇ ਨਿਕਲ ਜਾਵੇ ਬਿਜਲੀ ਦਾ।
ਜੀ, ਅਸੀਂ ਬਸਤੀ ਟੈਂਕਾਂ ਵਾਲੀ ਦੇ ਰਹਿਣ ਵਾਲੇ ਸਰ। ਅਸੀਂ ਇੱਥੇ ਖਤਰੇ 'ਚ ਬਹੁਤ ਰਹਿ ਰਹੇ ਹਾਂ। ਸਾਨੂੰ ਬਹੁਤ ਡਰ ਲੱਗਦਾ ਹੈ ਤਾਰਾਂ ਤੋਂ, ਕਿਉਂਕਿ ਬਾਰਿਸ਼ ਆਉਂਦੀ ਉਦੋਂ ਵੀ ਬਹੁਤ ਡਰ ਹੈ, ਨੀਚੇ ਕਰੰਟ ਆ ਜਾਂਦਾ ਹੈ, ਕਿਉਂਕਿ ਬਹੁਤ ਹੋਰ ਸਾਡੀ ਮਜਬੂਰੀ ਹੈ ਰਹਿਣ ਦੀ, ਕਿਤੇ ਰਹਿ ਵੀ ਨਹੀਂ ਸਕਦੇ ਅਸੀਂ ਤਾਂ। ਤੇ ਇਸ ਕਰਕੇ ਸਾਡੀ ਤਾਰਾਂ ਨਿਕਲ ਜਾਣ ਬਸ। ਧੰਨਵਾਦ ਕਰਦੇ ਜੇ ਤਾਰਾਂ ਨਿਕਲ ਗਈਆਂ ਤਾਂ ਤੁਹਾਡੇ। ਸਾਡੇ ਤਾਂ ਘਰ ਗੈਸਟ ਆਉਂਦੇ ਨੇ, ਉਹ ਵੀ ਚਲੇ ਜਾਂਦੇ ਨੇ ਤਾਰਾਂ ਦੇਖ ਕੇ, ਕਿਉਂਕਿ ਬਹੁਤ ਡਰ ਲੱਗਦਾ। ਉਹ ਕਹਿ ਰਹੇ ਤੁਸੀਂ ਤਾਂ ਬਹੁਤ ਖਤਰੇ 'ਚ ਰਹਿ ਰਹੇ ਹੋ, ਕਿਉਂਕਿ ਸਾਡੇ ਬੱਚੇ ਛੋਟੇ ਨੇ, ਅਸੀਂ ਨਹੀਂ ਆ ਸਕਦੇ। ਕੋਈ ਵੀ ਨਹੀਂ ਆਉਂਦਾ ਸਾਡੇ ਤਾਂ ਡਰਦੇ ਮਾਰੇ ਤਾਰਾਂ ਕਰਕੇ।